ਤੇਰੀ ਜਰਨੀ ਆ ਯਾਰ, ਤੇਰੀ ਮਿਹਨਤ ਆ। ਆਪਾਂ ਚਲੋ ਠੀਕ ਹੈ, ਕੀ ਹੋ ਜਾਣਾ ਸੀਗਾ, ਪੋਡਕਾਸਟ ਕਿਸੇ ਨੇ ਨਹੀਂ ਸੀ ਦੇਖਣਾ ਤੇ ਨਹੀਂ ਸੀ ਦੇਖਣਾ, ਉਹ ਕਿਹੜਾ ਲਾਈਫ 'ਚ ਕਦੇ ਫੇਲ ਨਹੀਂ ਹੋਏ। ਕਿਸੇ ਫੇਲੀਅਰ 'ਚ ਉਹਦੇ ਨਾਲ ਹੋ ਜਾਓ ਤਾਂ ਕਿ ਜਦੋਂ ਬੰਦਾ ਡਿੱਗਦਾ ਤਾਂ ਉਹਦੇ ਨਾਲ ਵੀ ਕੋਈ ਡਿੱਗਿਆ ਤਾਂ ਸਹਾਰਾ ਜਿਹਾ ਹੋ ਗਿਆ। ਜਦੋਂ ਬੰਦਾ ਸਕਸੈਸਫੁਲ ਹੋ ਜਾਂਦਾ ਨਾ, ਉਦੋਂ ਮੈਨੂੰ ਫਿਰ ਵੀ ਥੋੜਾ ਹੁੰਦਾ ਕਿ ਮੈਂ ਹਲਕਾ ਹੁਣ ਬੈਕ ਫੁੱਟ ਤੇ ਆ ਜਾ।
ਜੀ।
ਉਹਦਾ ਕਾਰਨ ਇਹ ਹੈ ਕਿ ਤੁਸੀਂ ਇਹ ਨਹੀਂ ਚਾਹੁੰਦੇ ਕਦੇ ਕਿਸੇ ਨੂੰ ਐ ਫੀਲ ਹੋਵੇ ਯਾਰ ਕਿ ਆਹ ਬੰਦੇ ਦੇ ਮੈਂ ਇਹ ਉਹ ਕਰਦਾ ਮੈਨੂੰ ਕੁਛ।
ਹੂੰ।
ਸੋ ਮੈਂ ਜਿੰਨੇ ਵੀ ਬੰਦੇ ਮੇਰੀ ਲਾਈਫ 'ਚ ਆਏ ਨੇ, ਉਹਨਾਂ ਦੇ ਮੈਂ ਸਟਰਗਲ 'ਚ ਮੈਂ ਨਾਲ ਰਿਹਾ, ਪਰ ਸਕਸੈਸ ਦੇ ਵਿੱਚ ਮੈਂ ਥੋੜਾ ਜਿਹਾ ਸਪੇਸ ਦੇ ਦਿੰਦਾ ਉਹਨਾਂ ਨੂੰ, ਤੇ ਫਿਰ ਉਹ ਬੰਦਾ ਆਪਣੇ ਆਪ ਹੀ ਜਿਹੜਾ ਵਰਥ ਹੁੰਦਾ ਹੈ ਜਿਹਦੇ ਲਈ ਉਹ ਰਿਲੇਸ਼ਨ, ਜਿਵੇਂ ਹੁਣ ਤੇਰੇ ਨਾਲ ਗੱਲ ਤਾਂ ਮੇਰੀ ਹੁੰਦੀ ਉਹ ਰਹਿੰਦੀ ਹੈ, ਪਰ ਮੈਂ ਤੇਰੇ ਜਿਹੜਾ ਤੇਰਾ ਫੇਮ ਹੈ, ਤੇਰੀ ਸਕਸੈਸ ਹੈ, ਉਹਨੂੰ ਨਹੀਂ ਕਲੇਮ ਕਰਨਾ ਚਾਹੁੰਦਾ।
ਜੀ ਜੀ ਜੀ।
I just want be there whenever you need me, and I'm glad that you took that decision. I'm so proud to see you do so well.
Thank you ਬਾਈ। ਮੈਂ ਜਦੋਂ ਪੋਡਕਾਸਟ ਸ਼ੁਰੂ ਕੀਤੇ ਤੇ ਮੈਂ ਸਭ ਤੋਂ ਪਹਿਲਾਂ ਬਾਈ ਜੀ ਨੂੰ ਮੈਸੇਜ ਕੀਤਾ ਤੇ ਮੈਨੂੰ ਸੀਗਾ ਬਾਈ ਨੇ।